ਜਿਸ ਦੀ ਤੂੰ ਅੰਸ਼ ਹੈ, ਉਹਨੂੰ ਆਪਣੇ ਵਿੱਚ ਪ੍ਰਗਟ ਕਰ। ਆਪਣੇ ਵਿੱਚ ਪ੍ਰਗਟ ਕਰ, ਉਹ ਤੇਰੇ ਵਿੱਚ ਹੈ, ਉਹ ਤੇਰੇ ਵਿੱਚ ਜੋਤ ਰੂਪ ਵਿੱਚ ਹੈ। ਜਿਵੇਂ ਸਾਡੇ ਮਾਂ-ਬਾਪ ਸਾਡੇ ਵਿੱਚ ਇੱਕ ਬਲੱਡ ਦੇ ਰੂਪ ਵਿੱਚ, ਰਕਤ ਦੇ ਰੂਪ ਦੇ ਵਿੱਚ, ਬਿੰਦ ਦੇ ਰੂਪ ਦੇ ਵਿੱਚ ਹੈ ਨਾ। ਜਦੋਂ ਅਸੀਂ ਆਪਣੇ ਟੈਸਟ ਕਰਾਉਂਦੇ ਹਾਂ, ਜਿੱਥੋਂ ਪਛਾਣ ਸਾਡੀ ਪਤਾ ਲੱਗਦੀ ਹੈ ਅਸੀਂ ਕਿਹਦੇ ਬੱਚੇ ਹਾਂ, ਕਈ ਚੀਜ਼ਾਂ ਨੇ ਟੈਸਟ ਕਰਨ ਵਾਲੀਆਂ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਬੱਚਾ ਇਸ ਦੀ ਔਲਾਦ ਹੈ। ਉਹ ਟੈਸਟ ਹੁੰਦੇ ਨੇ। ਤੇ ਅਸੀਂ ਰਾਮ ਦੀ ਔਲਾਦ ਹਾਂ, ਅਸੀਂ ਵਾਹਿਗੁਰੂ ਦੀ ਔਲਾਦ ਹਾਂ। ਜਦੋਂ ਸਾਡੇ ਅੰਦਰੋਂ ਚੰਗੇ ਗੁਣ ਪੈਦਾ ਹੋਣਗੇ, ਜਦੋਂ ਸਾਡੇ ਅੰਦਰੋਂ ਮਿੱਠੇ ਬੋਲ ਪੈਦਾ ਹੋਣਗੇ, ਜਦੋਂ ਅੰਦਰ ਸਾਡੇ ਪਿਆਰ ਪੈਦਾ ਹੋਵੇਗਾ, ਪਤਾ ਲੱਗ ਜਾਏਗਾ ਸੱਚਮੁੱਚ ਉਹ ਰਾਮ ਵਰਗਾ ਹੈ, ਸੱਚਮੁੱਚ ਇਹ ਰਾਮ ਦੀ ਅੰਸ਼ ਹੈ, ਸੱਚਮੁੱਚ ਇਹ ਵਾਹਿਗੁਰੂ ਦਾ ਪੁੱਤਰ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਸ ਨੇ ਤੈਨੂੰ ਪੈਦਾ ਕੀਤਾ, ਉਹਨੂੰ ਮਨ ਵਿੱਚ ਯਾਦ ਕਰ, ਜਿੱਦਾਂ ਵੀ ਤੇਰਾ ਦਿਲ ਕਰਦਾ ਕਰ ਲੈ। ਠੀਕ ਹੈ ਜੀ।